ਸਤਿ ਸ੍ਰੀ ਅਕਾਲ ਮੇਰੇ ਮਿੱਤਰ ਪਿਆਰਿਓ। ਤਕਰੀਬਨ 1-1.5 ਮਹੀਨੇ ਬਾਅਦ ਢੇਰ ਜ਼ਿਹਨੀ ਮਸ਼ੱਕਤਾਂ ਨੂੰ ਝੱਲਣ ਮਗਰੋਂ ਤੁਹਾਡੀ ਪੇਸ਼ ਨਜ਼ਰ ਇੱਕ ਨਵੀਂ ਅਤੇ ਵੱਖਰੀ ਸਮਾਜਿਕ ਕਹਾਣੀ ਲੈ ਕੇ ਆਇਆ ਹਾਂ। ਕਹਾਣੀ ਦੀਆਂ ਕੁੱਲ 5-6 ਕਿਸ਼ਤਾਂ ਹੋਣਗੀਆਂ ਤੇ ਮੇਰੀ ਇਹ ਪੁਰਜ਼ੋਰ ਕੋਸ਼ਿਸ਼ ਹੋਵੇਗੀ ਕਿ ਮੈਂ ਇਸ ਛੋਟੀ ਲੜੀਵਾਰ ਕਹਾਣੀ ਨਾਲ ਸਮਾਜ ਨੂੰ ਇੱਕ ਵਧੀਆ ਸੁਨੇਹਾ ਦੇ ਸਕਾਂ। ਹਮੇਸ਼ਾ ਦੀ ਤਰ੍ਹਾਂ ਤੁਹਾਡੇ ਪਿਆਰ ਅਤੇ ਸਾਥ ਦੀ ਸਖਤ ਦਰਕਾਰ ਪੇਸ਼ ਆਵੇਗੀ ਮੈਨੂੰ। ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਕਹਾਣੀ ਵੀ ਪਸੰਦ ਆਵੇਗੀ। ਭਾਗ ਪਹਿਲਾ। ਲੇਖਕ ਮਨਪ੍ਰੀਤ ਸਿੰਘ ਜੀ। ਹਾਂਜੀ ਭਾਜੀ, ਕਿੰਨੇ ਪੈਸੇ ਬਣੇ ਨੇ ਸਾਰੇ? ਆਪਣੇ ਕੁੜਤੇ ਦੇ ਖੀਸੇ ਵਿੱਚੋਂ ਪੈਸੇ ਕੱਢਦਿਆਂ ਨਿਰੰਜਣ ਨੇ ਪੁੱਛਿਆ। ਦੂਸਰੇ ਪਾਸੇ ਸਾਰੀਆਂ ਕਿਤਾਬਾਂ ਦੇ ਰੇਟ ਨੂੰ ਕੈਲਕੂਲੇਟਰ ਉੱਪਰ ਜੋੜਨ ਮਗਰੋਂ ਦੁਕਾਨਦਾਰ ਇੱਕ ਪਰਚੀ ਉੱਤੇ ਰਕਮ ਲਿਖਦਾ ਬੋਲਿਆ, ਤੁਹਾਡੇ ਬਣੇ ਨੇ ਜੀ 14,580 ਰੁਪਏ। ਇਹ ਆਖ ਦੁਕਾਨਦਾਰ ਨੇ ਉਹ ਪਰਚੀ ਨਿਰੰਜਣ ਸਿੰਘ ਦੇ ਹੱਥ ਫੜਾ ਦਿੱਤੀ। ਪਹਿਲਾਂ ਹੀ ਆਪਣੀ ਧੀ ਦੀ ਵੱਡੇ ਕਾਲਜ ਵਿੱਚ ਐਡਮਿਸ਼ਨ ਕਰਾਉਣ ਕਾਰਨ ਪੈਸਿਆਂ ਪੱਖੋਂ ਨਿਰੰਜਣ ਦੀ ਹਾਲਤ ਕਾਫੀ ਪਤਲੀ ਹੋ ਚੁੱਕੀ ਸੀ। ਉੱਤੋਂ ਕਿਤਾਬਾਂ ਦਾ ਇੰਨਾ ਜ਼ਿਆਦਾ ਖਰਚਾ ਸੁਣ ਕੇ ਉਸ ਦੇ ਅੰਦਰੋਂ ਅੰਦਰੀ ਤਰਾਹ ਨਿਕਲਣ ਲੱਗੀ। ਉਸ ਨੇ ਫਿਰ ਵੀ ਜਰਾ ਹਿੰਮਤ ਕਰਕੇ ਦੁਕਾਨਦਾਰ ਨੂੰ ਪੁੱਛ ਹੀ ਲਿਆ, ਇੰਨੇ ਜ਼ਿਆਦਾ ਪੈਸੇ ਕਿਵੇਂ ਬਣ ਗਏ ਭਾਜੀ? ਮੇਰੀ ਧੀ ਤਾਂ ਕਹਿੰਦੀ ਸੀ ਕਿ 10,000 ਤੋਂ ਥੱਲੇ ਥੱਲੇ ਆ ਜਾਣੀਆਂ ਨੇ ਸਾਰੀਆਂ ਕਿਤਾਬਾਂ। ਨਿਰੰਜਣ ਸਿੰਘ ਦੀ ਗੱਲ ਸੁਣ ਕੇ ਦੁਕਾਨਦਾਰ ਥੋੜ੍ਹਾ ਹੱਸਿਆ ਅਤੇ ਫਿਰ ਇੱਕ ਕਿਤਾਬ ਚੁੱਕਦਾ ਬੋਲਿਆ, ਕਿਹੜੇ ਜ਼ਮਾਨੇ ਵਿੱਚ ਰਹਿੰਦੇ ਹੋ ਭਾਊ ਜੀ? MBBS ਦੀਆਂ ਕਿਤਾਬਾਂ ਖਰੀਦਣ ਆਏ ਹੋ, ਕੋਈ BA ਜਾਂ BCom ਦੀਆਂ ਨਹੀਂ। ਸ਼ੁਕਰ ਕਰੋ ਇੰਨੇ ਘੱਟ ਰੇਟ ਵਿੱਚ ਮਿਲ ਰਹੀਆਂ ਨੇ। ਥੋੜ੍ਹੇ ਦਿਨਾਂ ਨੂੰ 20,000 ਤੱਕ ਲੈ ਕੇ ਘੁੰਮੋਗੇ ਤਾਂ ਫਿਰ ਵੀ ਨਹੀਂ ਮਿਲਣੀਆਂ ਕਿਤੇ। ਦੁਕਾਨਦਾਰ ਦੀਆਂ ਇਹਨਾਂ ਗੱਲਾਂ ਨੇ ਨਿਰੰਜਣ ਸਿੰਘ ਦੀ ਅਸਲੋਂ ਬੋਲਤੀ ਬੰਦ ਕਰ ਦਿੱਤੀ ਤੇ ਉਹ ਚੁੱਪਚਾਪ ਸਾਰੇ ਪੈਸੇ ਦੇ ਕੇ ਕਿਤਾਬਾਂ ਨੂੰ ਚੁੱਕਦਾ ਹੋਇਆ ਆਪਣੇ ਸਕੂਟਰ ਵੱਲ ਨੂੰ ਤੁਰ ਪਿਆ। ਘਰ ਵਿੱਚ ਆਪਣੀ ਮਾਂ ਕੁਲਵੰਤ ਕੌਰ ਬੈਠੀ ਨਵਦੀਪ ਕੌਰ ਕਦ ਦੀ ਬਸ ਇੱਕੋ ਸਵਾਲ ਹੀ ਪੁੱਛੀ ਜਾਂਦੀ ਸੀ, ਬੇਬੇ, ਬੇਬੇ, ਬਾਪੂ ਨੇ ਦੱਸ ਖਾਂ ਕਦੋਂ ਨੂੰ ਆਉਣਾ ਹੈ?
ਜਿਸ ਦੇ ਜਵਾਬ ਵਿੱਚ ਕੁਲਵੰਤ ਕੌਰ ਹਰ ਵਾਰ ਇਹੀ ਜਵਾਬ ਦਿੰਦੀ ਸੀ, ਅਖੇ ਮੈਨੂੰ ਕੀ ਪਤਾ ਹੈ ਕਿ ਤੇਰੇ ਬਾਪੂ ਨੇ ਕਦੋਂ ਆਉਣਾ ਹੈ, ਮੈਨੂੰ ਕਿਹੜਾ ਉਹ ਦੱਸ ਕੇ ਗਏ ਨੇ। ਉੱਧਰ ਕਦ ਤੋਂ ਸਕੂਟਰ ਨੂੰ ਕਿੱਕਾਂ ਮਾਰਦਾ ਨਿਰੰਜਣ ਸਿੰਘ ਹਾਰ ਕੇ ਸਕੂਟਰ ਨੂੰ ਧੂੰਹਦਾ ਹੋਇਆ ਮਕੈਨਿਕ ਕੋਲ ਲੈ ਗਿਆ। ਮਕੈਨਿਕ ਵੀ ਅੱਜ ਸਵੇਰ ਤੋਂ ਵਿਹਲਾ ਹੀ ਬੈਠਾ ਸੀ, ਇਸ ਲਈ ਉਸਨੇ ਨਿਰੰਜਣ ਸਿੰਘ ਦੇ ਰੂਪ ਵਿੱਚ ਆਏ ਗਾਹਕ ਨੂੰ 400 ਦਾ ਰਗੜ ਦਿੱਤਾ। ਹਾਲਾਂਕਿ ਪ੍ਰੋਬਲਮ ਮਸਾਂ ਕਾਰਬੋਰੇਟਰ ਵਿੱਚ ਥੋੜ੍ਹਾ ਜਿਹਾ ਕਚਰਾ ਫਸੇ ਹੋਣ ਦੀ ਸੀ, ਜਿਸ ਨੂੰ ਮਕੈਨਿਕ ਨੇ ਜਾਣ-ਬੁੱਝ ਕੇ ਲੰਬਾ ਚੌੜਾ ਦਿਖਾ ਕੇ ਉਸ ਕੋਲੋਂ 400 ਰੁਪਏ ਮਿਹਨਤ ਮੰਗ ਲਈ। ਵਿਚਾਰਾ ਨਿਰੰਜਣ ਸਿੰਘ ਸਕੂਟਰ ਦੀ ਖਾਸੀ ਸਾਕ ਧੂਹੀ ਕਰਨ ਪਿੱਛੋਂ ਕਾਫੀ ਬੁਰੀ ਤਰ੍ਹਾਂ ਨਾਲ ਥੱਕ ਚੁੱਕਾ ਸੀ। ਇਸ ਲਈ ਉਸਨੇ ਕੋਈ ਦੂਜੀ ਗੱਲ ਕੀਤੇ ਬਿਨਾਂ ਮਕੈਨਿਕ ਨੂੰ 400 ਰੁਪਏ ਦੇ ਦਿੱਤੇ ਤੇ ਫਟਾਫਟ ਸਕੂਟਰ ਨੂੰ ਸਟਾਰਟ ਕਰਕੇ ਆਪਣੇ ਘਰ ਦੇ ਰਸਤੇ ਪੈ ਗਿਆ। ਗਲੀ ਵਿੱਚੋਂ ਸਕੂਟਰ ਆਉਣ ਦੀ ਆਵਾਜ਼ ਸੁਣ ਕੇ ਨਵਦੀਪ ਨੰਗੇ ਪੈਰੀਂ ਹੀ ਘਰ ਦਾ ਬੂਹਾ ਖੋਲ੍ਹਣ ਚਲੀ ਗਈ। ਇਸ ਵਾਰ ਉਸ ਦਾ ਅੰਦਾਜ਼ਾ ਬਿਲਕੁਲ ਸਹੀ ਸਾਬਤ ਹੋਇਆ। ਇਹ ਉਸਦੇ ਬਾਪੂ ਨਿਰੰਜਣ ਸਿੰਘ ਦਾ ਹੀ ਸਕੂਟਰ ਸੀ। ਨਿਰੰਜਣ ਸਿੰਘ ਨੇ ਘਰ ਆ ਕੇ ਸਕੂਟਰ ਨੂੰ ਹਾਲੇ ਬੰਦ ਹੀ ਕੀਤਾ ਸੀ ਕਿ ਨਵਦੀਪ ਫਟਾਫਟ ਸਕੂਟਰ ਦੇ ਅਗਲੇ ਪਾਸੇ ਰੱਖੀਆਂ ਕਿਤਾਬਾਂ ਨੂੰ ਚੁੱਕ ਕੇ ਆਪਣੇ ਕਮਰੇ ਅੰਦਰ ਲੈ ਕੇ ਦੌੜ ਗਈ। ਨਵੀਆਂ ਕਿਤਾਬਾਂ ਮਿਲਣ ਦੀ ਖੁਸ਼ੀ ਵਿੱਚ ਨਵਦੀਪ ਨੇ ਆਪਣੇ ਬੇਹਾਲੀ ਦੀ ਹਾਲਤ ਵਿੱਚ ਵਾਪਸ ਆਏ ਬਾਪੂ ਦੀ ਸਾਰ ਤੱਕ ਵੀ ਨਹੀਂ ਲਈ। ਉਹ ਤਾਂ ਭਲਾ ਹੋਵੇ ਕੁਲਵੰਤ ਕੌਰ ਵਰਗੀ ਸਿਆਣੀ ਪਤਨੀ ਦਾ, ਜੋ ਆਪਣੇ ਸਿਰ ਦੇ ਸਾਈਂ ਦੀ ਮਹਿਜ਼ ਆਹਟ ਸੁਣ ਕੇ ਹੀ ਰਸੋਈ ਵਿੱਚੋਂ ਉਸ ਲਈ ਪਾਣੀ ਦਾ ਗਲਾਸ ਲੈ ਕੇ ਚਲੀ ਗਈ। ਮੰਜੇ ਤੇ ਬੈਠ ਪਾਣੀ ਦਾ ਇੱਕ ਘੁੱਟ ਪੀਣ ਮਗਰੋਂ ਨਿਰੰਜਣ ਸਿੰਘ ਮੁਸਕਰਾਉਂਦੇ ਹੋਏ ਬੋਲਿਆ, ਦੇਖ ਤਾਂ ਆਪਣੀ ਧੀ ਰਾਣੀ ਨੂੰ, ਕਿੰਨਾ ਖੁਸ਼ ਹੈ ਨਵੀਆਂ ਕਿਤਾਬਾਂ ਪਾ ਕੇ। ਆਹੋ, ਦੇਖ ਰਹੀ ਹਾਂ, ਆਪਣੇ ਪਿਓ ਨੂੰ ਪਾਣੀ ਦਾ ਘੁੱਟ ਤੱਕ ਨਹੀਂ ਪੁੱਛਿਆ ਚੰਦਰੀ ਨੇ। ਬਸ ਕਿਤਾਬਾਂ ਚੁੱਕੀਆਂ ਤੇ ਆਪਣੇ ਕਮਰੇ ਅੰਦਰ ਵੜ ਗਈ। ਥੋੜ੍ਹੇ ਖਿਝੇ ਹੋਏ ਮਿਜ਼ਾਜ ਨਾਲ ਕੁਲਵੰਤ ਕੌਰ ਬੋਲੀ, ਹਾ ਹਾ ਹਾ, ਚੱਲ ਫਿਰ ਕੀ ਐ, ਐਵੇਂ ਨਾ ਹਰ ਵਕਤ ਮੇਰੀ ਧੀ ਦੀਆਂ ਕਮੀਆਂ ਕੱਢੀ ਜਾਇਆ ਕਰ। ਪਾਣੀ ਪੀਣ ਮਗਰੋਂ ਕੁਲਵੰਤ ਕੌਰ ਦੇ ਹੱਥ ਵਿੱਚ ਗਿਲਾਸ ਧਰਦਾ ਹੋਇਆ ਨਿਰੰਜਣ ਬੋਲਿਆ। ਅੱਗੋਂ ਕੁਲਵੰਤ ਕੌਰ ਹਮੇਸ਼ਾ ਦੀ ਤਰ੍ਹਾਂ ਬੁੱਸ-ਬੁੱਸ ਕਰਦੀ ਰਸੋਈ ਵਿੱਚ ਚਲੀ ਗਈ। ਉਸ ਨੂੰ ਸ਼ੁਰੂ ਹੀ ਆਪਣੇ ਘਰ ਵਾਲੇ ਨਿਰੰਜਣ ਸਿੰਘ ਨਾਲ ਇਹ ਸ਼ਿਕਾਇਤ ਸੀ ਕਿ ਉਹਦੇ ਜ਼ਿਆਦਾ ਲਾਡ ਨੇ ਨਵਦੀਪ ਨੂੰ ਵਿਗਾੜ ਦਿੱਤਾ ਹੈ, ਜੋ ਕਿ ਦਿਨੋਂ-ਦਿਨ ਉਹਨਾਂ ਦੀ ਹੈਸੀਅਤ ਤੋਂ ਬਾਹਰ ਵਾਲੀਆਂ ਡਿਮਾਂਡਾਂ ਕਰਨ ਲੱਗ ਪਈ ਹੈ। ਅਗਲਾ ਭਾਗ ਕੱਲ੍ਹ ਨੂੰ ਤੁਹਾਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਮਨਪ੍ਰੀਤ ਸਿੰਘ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।